ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਮੈਂ ਜਮੇ ਠੀਕ ਆਂਗੀ। ਸੋ ਗਾਇਸ, ਅੱਜ ਆਫਰਸ ਵੀ ਨੇ ਤੇ ਅੱਜ ਇੱਕ ਹੋਰ ਨਵੀਂ ਚੀਜ਼ ਆ। ਅੱਜ ਮੇਰੇ ਤੇ ਪਾਪਾ ਦੇ ਵਿੱਚ ਕੰਪੀਟੀਸ਼ਨ ਹੋਊਗਾ ਕਿ ਕੌਣ ਵੱਧ ਵਧੀਆ ਬੋਲ ਰਿਹਾ ਹੈਗਾ। ਆ ਪਾਪਾ ਦੀ ਸਾਈਡ ਆ ਤੇ ਆ ਮੇਰੀ ਸਾਈਡ ਆ। ਹੁਣ ਮੈਂ ਮੇਰੀ ਸਾਈਡ ਤੇ ਜਾਣਾ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੁਸੀਂ ਸਾਰੇ ਠੀਕ ਹੋਵੋਗੇ, ਠੀਕ ਹੈ। ਆਧਾਰ ਸਟੋਰ ਸ਼ੇਰਪੁਰ ਵਿੱਚ ਤੁਹਾਡਾ ਸਵਾਗਤ ਹੈ, ਠੀਕ ਹੈ। ਸਾਡੇ ਕੋਲ ਜਿਵੇਂ ਵੇਰਕਾ ਦਾ ਘਿਓ ਹੈਗਾ, ਪਿਓਰ ਦੇਸੀ ਘਿਓ, ਓਰੀਜਨਲ ਘਿਓ ਹੈਗਾ, ਠੀਕ ਹੈ। ਅਸੀਂ ਮਤਲਬ ਕਸਟਮਰ ਨੂੰ ਕੀ ਦੇ ਰਹੇ ਹਾਂ, ਬ੍ਰਾਂਡ ਦੇ ਰਹੇ ਹਾਂ, ਠੀਕ ਹੈ, ਕੁਆਲਿਟੀ ਦੇ ਰਹੇ ਹਾਂ ਤੇ ਬ੍ਰਾਂਡ ਦੇ ਮਤਲਬ ਰੇਟ ਦੇ ਰਹੇ ਹਾਂ। ਕਾਫੀ ਲੈਸ ਤੇ ਰੇਟ ਹੁੰਦੇ ਨੇ, ਐ ਨਹੀਂ ਹੈਗਾ ਵੀ ਆਪਣਾ ਉੱਚੇ ਚੱਕ ਕੇ ਰੇਟ ਲਾਤੇ, ਠੀਕ ਹੈ। ਸ਼ੇਰਪੁਰ ਦਾ ਸਟੋਰ ਆ ਕਾਤਰੋਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਠੀਕ ਹੈ। ਜਿਹੜਾ ਆਪਣਾ ਰੇਟ ਹੁੰਦਾ ਬਿਲਕੁਲ ਵਾਜਬ ਹੁੰਦਾ ਗਾ, ਪੰਜ ਜਿਵੇਂ ਪੰਜ ਸੌ ਨੜਿਨਵੇਂ ਰੁਪਏ ਆਪਣਾ ਇਹ ਛੇ ਸੌ ਰੁਪਏ ਦਾ ਮਤਲਬ ਵੇਰਕਾ ਘਿਓ ਹੋਗਾ ਓਰੀਜਨਲ, ਠੀਕ ਹੈ।
ਸੋ ਗਾਇਸ, ਹੁਣ ਆਪਣੇ ਕੋਲ ਆਉਂਦਾ ਗਾ ਅਮੂਲ ਦਾ ਸ਼ੁੱਧ ਦੇਸੀ ਘੀ। ਇਹ ਇਹਦਾ ਰੇਟ ਹੈਗਾ ਪੰਜ ਸੌ ਨੜਿਨਵੇਂ। ਬਹੁਤ ਜ਼ਿਆਦਾ ਵਧੀਆ ਘਿਓ ਹੈਗਾ, ਤੁਸੀਂ ਇਹ ਜ਼ਰੂਰ ਲੈ ਕੇ ਜਾਇਓ।
ਹੁਣ ਜਿਵੇਂ ਸਾਡੇ ਕੋਲੇ ਮਹਾਕੋਸ਼ ਦਾ ਸਰ੍ਹੋਂ ਦਾ ਤੇਲ ਹੈਗਾ, ਠੀਕ ਹੈ ਜੀ, ਇੱਕ ਲੀਟਰ ਇੱਕ ਸੌ ਅਠਤਾਲੀ ਰੁਪਏ ਦਾ ਪੈਂਦਾ ਹੈਗਾ। ਕੰਪਨੀ ਆ ਮਹਾਕੋਸ਼, ਬ੍ਰਾਂਡ ਹੈਗਾ, ਠੀਕ ਹੈ। ਔਰ ਸਾਡੇ ਕੋਲੇ ਸਟਾਕ ਵੀ ਕਾਫੀ ਪਿਆ ਹੈਗਾ, ਠੀਕ ਹੈ। ਛੇਤੀ ਛੇਤੀ ਆਓ, ਠੀਕ ਹੈ।
ਬੁਰਜ ਖਲੀਫਾ ਬਣਾਈ ਹੋਈ ਹੈ।
ਸੋਮਵਾਰ ਮੰਗਲਵਾਰ ਤੱਕ ਆਫਰ ਆ ਤੁਹਾਡੇ ਲਈ, ਠੀਕ ਹੈ। ਉਸ ਤੋਂ ਬਾਅਦ ਥੋੜਾ ਜਿਹਾ ਰੇਟ ਅਪ ਹੋ ਜਾਂਦਾ ਹੈਗਾ, ਜ਼ਿਆਦਾ ਨਹੀਂ, ਥੋੜਾ ਜਿਹਾ ਅਪ ਹੋ ਜਾਂਦਾ, ਠੀਕ ਹੈ।
ਆਪਣੇ ਕੋਲ ਆਉਂਦਾ ਇਸ ਤੋਂ ਬਾਅਦ ਡਾਲਡਾ ਦਾ ਸਰੋਂ ਦਾ ਤੇਲ, ਇਹਦਾ ਰੇਟ ਹੈਗਾ ਇੱਕ ਸੌ ਅਠਵੰਜਾ।
ਠੀਕ ਹੈ। ਸਾਡੇ ਕੋਲੇ ਵੈਦਿਆਨਾਥ ਦਾ ਕਾਊ ਘੀ ਆ, ਗਾਂ ਦਾ ਘਿਓ, ਠੀਕ ਹੈ। ਵੈਦਿਆਨਾਥ ਉਹ ਕੰਪਨੀ ਹੈਗੀ ਜਿਹੜੇ ਕਿ ਭਸਮਾਂ ਵਗੈਰਾ ਕੋਈ ਵੀ ਦਵਾਈਆਂ ਬਣਾਉਂਦੀ ਹੈਗੀ, ਠੀਕ ਹੈ। ਬਹੁਤ ਵਧੀਆ ਘਿਓ ਹੁੰਦਾ ਹੈਗਾ, ਆਈਜ਼ ਵਾਸਤੇ ਤੇ ਲਿਖਿਆ ਹੋਇਆ, ਗੁੱਡ ਸਕਿਨ ਵਾਸਤੇ, ਹੇਅਰ ਵਾਸਤੇ ਬਹੁਤ ਵਧੀਆ ਘਿਓ ਹੈਗਾ ਗਾਂ ਦਾ, ਠੀਕ ਹੈ ਜੀ। ਸਾਡੇ ਕੋਲ ਕਿੰਨੇ ਦਾ? ਓਨਲੀ ਚਾਰ ਸੌ ਨੜਿਨਵੇਂ, ਚਾਰ ਸੌ ਨੜਿਨਵੇਂ ਰੁਪਏ ਦਾ, ਪੰਜ ਸੌ ਰੁਪਏ ਦਾ ਹੈਗਾ ਪਿਓਰ ਗਾਂ ਦਾ ਘਿਓ, ਠੀਕ ਹੈ। ਬਹੁਤ ਸਵਾਦਿਸ਼ਟ ਘਿਓ ਹੈਗਾ, ਠੀਕ ਹੈ, ਜ਼ਰੂਰ ਲੈ ਕੇ ਜਾਇਓ।
ਹੁਣ ਆਪਣੇ ਕੋਲ ਆਉਂਦੀ ਹੈ ਗੋਲਡੀ ਦੀ ਟਰਮਿਕ ਹਲਦੀ, ਇਹਦਾ ਰੇਟ ਹੈਗਾ ਇੱਕ ਸੌ ਵੀਹ ਰੁਪਏ।
ਤੇ ਗਗਨ ਬਨਸਪਤੀ ਘਿਓ ਹੈਗਾ ਜੀ, ਠੀਕ ਹੈ। ਤੇ ਆਪਣੇ ਕੋਲੇ ਇਹ ਪੈਂਦਾ ਹੈਗਾ ਇੱਕ ਸੌ ਸੈਂਤੀ ਰੁਪਏ ਦਾ, ਛੱਤੀ ਸੈਂਤੀ ਰੁਪਏ ਦਾ ਪੈਂਦਾ ਹੈਗਾ ਗਗਨ ਬਨਸਪਤੀ ਘਿਓ, ਠੀਕ ਹੈ। ਸ਼ਨੀਵਾਰ, ਸੋਮਵਾਰ, ਮੰਗਲਵਾਰ ਤੱਕ ਆਫਰ ਹੈਗਾ ਤੇ ਜ਼ਰੂਰ ਲੈ ਕੇ ਜਾਇਓ।
ਇਸ ਤੋਂ ਬਾਅਦ ਆਪਣੇ ਕੋਲ ਆਉਂਦੀ ਹੈ ਟਾਟਾ ਟੀ ਦੀ ਅਗਨੀ ਵਾਲੀ ਚਾਹ, ਇਲਾਇਚੀ ਵਾਲੀ ਚਾय, ਇਹਦਾ ਰੇਟ ਹੈਗਾ ਇੱਕ ਦੋ ਸੌ ਪੈਂਹਠ।
ਤੇ ਆਪਣੇ ਕੋਲੇ ਗੋਲਡੀ ਦੀ ਰੈੱਡ ਚਿੱਲੀ ਹੈ ਜੀ, ਇੱਕ ਸੌ ਦਸ ਰੁਪਏ ਦੀ ਪੈਂਦੀ ਹੈਗੀ ਅੱਧਾ ਕਿਲੋ, ਠੀਕ ਹੈ। ਤੇ ਗੋਲਡੀ ਕੰਪਨੀ ਆ, ਬ੍ਰਾਂਡ ਆ, ਸਲਮਾਨ ਖਾਨ ਇਹਦਾ ਬ੍ਰਾਂਡ ਮਾਸਟਰ ਆ, ਠੀਕ ਹੈ। ਤੇ ਅੱਧਾ ਕਿਲੋ ਪੈਂਦੀ ਹੈ ਓਨਲੀ ਇੱਕ ਸੌ ਦਸ ਰੁਪਏ ਦੀ, ਦੋ ਸੌ ਵੀਹ ਰੁਪਏ ਦੀ ਕਿਲੋ, ਠੀਕ ਹੈ।
ਹੁਣ ਆਪਣੇ ਕੋਲ ਆਉਂਦਾ ਹੈਗਾ ਸਰਫ ਮਿਸਟਰ ਵਾਈਟ, ਇਹ ਹੈਗਾ ਦਸ ਕਿਲੋ, ਇਹਦਾ ਰੇਟ ਹੈਗਾ ਛੇ ਸੌ।
ਤੇ ਆਪਣੇ ਕੋਲੇ ਟਾਈਡ ਸਰਫ ਆਉਂਦਾ ਜੀ, ਛੇ ਕਿਲੋ ਵਾਲਾ ਪੈਕ ਹੈਗਾ, ਪੰਜ ਸੌ ਰੁਪਏ ਦਾ ਪੈਂਦਾ ਹੈਗਾ, ਠੀਕ ਹੈ, ਪੰਜ ਸੌ ਦਸ ਰੁਪਏ ਦਾ ਪੈਂਦਾ ਹੈਗਾ ਇਹ, ਤੇ ਪਚਾਸੀ ਰੁਪਏ ਦੇ ਕਿਲੋ ਬੈਠ ਗਿਆ ਟਾਈਡ ਸਰਫ, ਠੀਕ ਹੈ। ਸੋਨੂੰ ਰੇਟ ਤੁਹਾਨੂੰ ਦਿਖਾਈਏ, ਠੀਕ ਹੈ। ਜਿਵੇਂ ਮਹਾਕੋਸ਼ ਦਾ ਆਪਣੇ ਕੋਲੇ ਸਟਾਕ ਪਿਆ ਹੈਗਾ, ਕਾਫੀ ਪਿਆ ਹੈਗਾ, ਠੀਕ ਹੈ। ਡਾਲਡਾ ਸਰੋਂ ਦਾ ਤੇਲ ਪਿਆ ਹੈਗਾ, ਜੀਵੋ ਦਾ ਪਿਆ ਹੈਗਾ, ਗਗਨ ਦਾ ਬਨਸਪਤੀ ਪਿਆ, ਵੇਰਕਾ ਦਾ ਕਾਫੀ ਆਪਣੇ ਕੋਲੇ ਬੁਰਜ ਖਲੀਫਾ ਬਣਿਆ ਪਿਆ ਹੈਗਾ, ਠੀਕ ਹੈ ਜੀ। ਅਮੁੱਲ ਦਾ ਵੀ ਆਪਣੇ ਕੋਲੇ ਬੁਰਜ ਖਲੀਫਾ ਬਣਿਆ ਪਿਆ ਹੈਗਾ, ਕਾਫੀ ਸਟਾਕ ਦੇ ਵਿੱਚ ਪਿਆ। ਇਹ ਤੁਸੀਂ ਜਲਦੀ ਮਤਲਬ ਆਓ, ਠੀਕ ਹੈ। ਇਹ ਨਾ ਕਹਿ ਦਿਓ ਵੀ ਹਾਂ ਭਾਈ ਤੁਹਾਡੇ ਕੋਲ ਤਾਂ ਖਤਮ ਹੋ ਜਾਂਦਾ ਹੈਗਾ, ਤੇ ਅਜੇ ਕਾਫੀ ਸਟਾਕ ਪਿਆ ਕਿਉਂਕਿ ਸਾਡੇ ਕੋਲੇ ਲੱਗ ਜਾਂਦਾ ਹੈਗਾ, ਠੀਕ ਹੈ। ਕਸਟਮਰ ਆਉਂਦਾ ਤੇ ਲੱਗ ਜਾਂਦਾ, ਓਨਲੀ ਦੋ ਦਿਨ ਵਾਸਤੇ ਆਫਰ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਥੋੜਾ ਰੇਟ ਅਪ ਹੋ ਜਾਊਗਾ, ਠੀਕ ਹੈ। ਜਰੂਰ ਜਲਦੀ ਜਲਦੀ ਆਓ ਪਲੀਜ਼, thank you. ਤੇ
ਓਕੇ ਗਾਇਸ, ਹੁਣ ਟਾਟਾ। ਅੱਜ ਦਾ ਤੁਹਾਡਾ ਦਿਨ ਬਹੁਤ ਵਧੀਆ ਰਹੇ। Okay, ਬਾਏ ਬਾਏ.
ਕਮ ਆਇਓ।